Hoshiarpur ਚ ਚੋਰਾਂ ਨੇ ਇੱਕ ਦੁਕਾਨ ਤੋਂ ਇੱਕ ਸੌ ਤੀਹ ਬੋਰੀਆਂ ਸੀਮਟ ਦੀਆਂ ਚੋਰੀ ਕੀਤੀਆਂ ਤੇ ਫਰਾਰ ਹੋ ਗਏ। ਚੋਰਾਂ ਨੇ ਪਹਿਲਾਂ ਆਉਂਦੇ ਸਾਰ ਹੀ ਦੁਕਾਨ ਤੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਮੂੰਹ ਮੋੜ ਦਿੱਤੇ ਤੇ ਇੱਕ ਕੈਮਰਾ ਚੋਰੀ ਕਰਕੇ ਆਪਣੇ ਨਾਲ ਹੀ ਲੈ ਗਏ। ਇੱਕ ਚੋਰ ਕੈਮਰਿਆਂ ਤੇ ਡੰਡੇ ਮਾਰਦਾ ਹੋਇਆ ਸਾਫ਼ ਨਜ਼ਰ ਆ ਰਿਹਾ ਹੈ। ਇੰਨਾ ਹੀ ਨਹੀਂ, ਚੋਰਾਂ ਵੱਲੋਂ ਨਾਲ ਵਾਲੀ ਬਿਲਡਿੰਗ ਦੇ ਕੈਮਰਿਆਂ ਦੇ ਵੀ ਮੂੰਹ ਮੋੜ ਦਿੱਤੇ ਗਏ। ਚੋਰੀ ਨਾਲ ਦੁਕਾਨ ਮਾਲਕ ਦਾ ਕਰੀਬ ਸੱਠ ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਹੈ। ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਸਮੀਰ ਗੁਪਤਾ ਨੇ ਦੱਸਿਆ ਕਿ ਉਹ Hoshiarpur ਦੇ ਧੋਬੀ ਘਾਟ ਚੌਂਕ ਤੋਂ ਆਦਮਪੁਰ ਵੱਲ ਨੂੰ ਜਾਂਦੀ ਲਿੰਕ ਸੜਕ ਤੇ ਬਾਂਸਲ ਬ੍ਰਦਰਜ਼ ਨਾਮ ਦੀ ਸੀਮਟ ਸਰੀਏ ਦੀ ਦੁਕਾਨ ਚਲਾਉਂਦੇ ਨੇ ਤੇ ਬੀਤੀ ਰਾਤ ਅੱਠ ਵਜੇ ਉਹ ਦੁਕਾਨ ਬੰਦ ਕਰਕੇ ਘਰ ਚਲੇ ਗਏ ਸਨ, ਤਾਂ ਜਦੋਂ ਸਵੇਰੇ ਆ ਕੇ ਦੇਖਿਆ ਤਾਂ ਦੁਕਾਨ ਦਾ ਤਾਲਾ ਟੁੱਟਿਆ ਹੋਇਆ ਸੀ ਤੇ ਦੁਕਾਨ 'ਚੋਂ ਇੱਕ ਸੌ ਤੀਹ ਬੋਰੇ ਸੀਮਟ ਦੇ ਗਾਇਬ ਸਨ। ਉਹਨਾਂ ਦੱਸਿਆ ਕਿ ਚੋਰਾਂ ਵੱਲੋਂ ਪਹਿਲਾਂ ਆਉਂਦੇ ਸਾਰ ਹੀ ਦੁਕਾਨ ਤੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਮੂੰਹ ਮੋੜੇ ਗਏ ਤੇ ਇੱਕ ਕੈਮਰਾ ਚੋਰ ਆਪਣੇ ਨਾਲ ਹੀ ਲੈ ਗਏ। ਸਮੀਰ ਗੁਪਤਾ ਨੇ ਦੱਸਿਆ ਕਿ ਸੀਸੀਟੀਵੀ 'ਚ ਇੱਕ ਚੋਰ ਕੈਮਰਿਆਂ ਤੇ ਡੰਡੇ ਮਾਰਦਾ ਹੋਇਆ ਸਾਫ਼ ਨਜ਼ਰ ਆ ਰਿਹਾ ਹੈ। ਇੰਨਾ ਹੀ ਨਹੀਂ, ਚੋਰਾਂ ਵੱਲੋਂ ਨਾਲ ਵਾਲੀ ਬਿਲਡਿੰਗ ਦੇ ਕੈਮਰਿਆਂ ਦੇ ਵੀ ਮੂੰਹ ਮੋੜ ਦਿੱਤੇ ਗਏ। ਇਸ ਮੌਕੇ ਦੁਕਾਨ ਮਾਲਕ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਉਂਦੇ ਹੋਏ ਕਿਹਾ ਕਿ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ। ਘਟਨਾ ਤੋਂ ਬਾਅਦ ਥਾਣਾ ਸਦਰ ਦੀ ਪੁਲਿਸ ਵੀ ਮੌਕੇ ਤੇ ਪਹੁੰਚੀ ਤੇ ਉਹਨਾਂ ਨੇ ਮਾਮਲਾ ਦਰਜ ਕਰਕੇ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ।
ਕੀ ਨਾਮ ਹੈ ਤੁਹਾਡਾ?
ਸਮੀਰ ਗੁਪਤਾ।
ਕਿਹੜੀ ਜਗ੍ਹਾ ਰਹਿੰਦੇ ਹੋ?
ਨਈ ਆਬਾਦੀ।
ਠੀਕ ਹੈ, ਕਿਸ ਚੀਜ਼ ਦੀ ਦੁਕਾਨ ਹੈ ਤੇ ਕਿਹੜੀ ਜਗ੍ਹਾ ਦੁਕਾਨ ਹੈ?
ਕੋਟਲਾ ਗੌਂਸਪੁਰ ਸੀਮਟ ਸਰੀਏ ਦੀ।
ਠੀਕ ਹੈ ਜੀ, ਤੇ ਕੀ ਵਾਕਿਆ ਹੋਇਆ ਤੁਹਾਡੇ ਇੱਥੇ?
ਸੁਬਹ ਆ ਕੇ ਸ਼ੋਪ ਦੇਖੀ ਆ ਤੇ ਤਾਲੇ ਟੁੱਟੇ ਹੋਏ ਸੀ ਤੇ ਕੈਮਰਾ ਡ- ਸਾਰੇ ਟੁੱਟੇ ਹੋਏ ਸੀਗੇ, ਤੇ ਜਦੋਂ ਸ਼ਟਰ ਚੱਕ ਕੇ ਦੇਖਿਆ ਤਾਂ ਇੱਕ ਸੌ ਤੀਹ ਬੋਰੀਆਂ ਸੀਗੀਆਂ ਨਹੀਂ ਵਿੱਚ।
ਗਾਇਬ ਸੀਗੀਆਂ?
ਹਾਂਜੀ।
ਠੀਕ ਹੈ, ਕਿਸ ਚੀਜ਼ ਦਾ ਕੰਮ ਹੈ ਆਪਣਾ?
ਸੀਮਟ ਸਰੀਆ, ਬਿਲਡਿੰਗ ਮਟੀਰੀਅਲ, ਬਿਜਲੀ ਦਾ ਸਮਾਨ, ਸੈਂਟਰੀ ਵਗੈਰਾ ਸਭ ਕੁਝ ਹੀ ਹੈਗਾ।
ਤੇ ਰਾਤ ਕਿੰਨੇ ਵਜੇ ਗਏ ਸੀ ਦੁਕਾਨ ਬੰਦ ਕਰਕੇ?
ਰਾਤ ਨੂੰ ਮੈਂ ਅੱਠ ਵਜੇ।
ਠੀਕ ਹੈ, ਤੇ ਕਦੋਂ ਲੱਗਿਆ ਚੋਰੀ ਬਾਰੇ ਪਤਾ?
ਮਾਰਨਿੰਗ ਸਵੇਰੇ ਨੌ ਵਜੇ।
ਜਦੋਂ ਆਏ ਆ ਤਾਂ?
ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ ਫਿਰ?
ਨੁਕਸਾਨ ਉਹ ਇੱਕ ਸੌ ਸੱਠ ਹਜ਼ਾਰ ਦਾ ਹੋ ਗਿਆ ਜੀ।
ਕਿੰਨਾ?
ਸੱਠ ਹਜ਼ਾਰ ਦਾ।
ਕਿੰਨੀਆਂ ਬੋਰੀਆਂ ਲੈ ਕੇ ਗਏ?
ਇੱਕ ਸੌ ਤੀਹ।
ਇੱਕ ਸੌ ਤੀਹ ਬੋਰੇ।
ਹਾਂਜੀ।
ਤੇ ਥਾਣਾ ਕਿਹੜਾ ਲੱਗਦਾ ਤੁਹਾਨੂੰ?
ਸਦਰ।
ਕੰਪਲੇਂਟ ਲਿਖਾਤੀ ਸੀ?
ਮਾਰਨਿੰਗ ਆਏ ਸੀ, ਕਹਿੰਦੇ ਰਿਟਰਨ ਕੰਪਲੇਂਟ ਦੇ ਜਾਓ, ਉਹ ਦੇ ਦਿੰਦੇ ਆ।
ਦਿੱਤੀ ਕਿ ਨਹੀਂ?
ਨਹੀਂ ਦੇਣੀ ਹੈ ਜੀ ਹਾਲੇ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਕਿ ਚੋਰਾਂ ਨੂੰ ਪਕੜਿਆ ਜਾਵੇ, ਇਹਦਾ ਹੌਸਲੇ ਬੜੇ ਬੁਲੰਦ ਆ ਉਹਨਾਂ ਦੇ। ਇੱਕ ਸੌ ਤੀਹ ਬੋਰੀਆਂ ਮੱਕੀ ਕਿਸੇ ਗੱਡੀ 'ਚ ਹੀ ਜਾ ਸਕਦੇ ਆ ਤੇ ਕਾਫੀ ਦੇਰ ਦਾ ਕੰਮ ਹੈ, ਪੈਟਰੋਲਿੰਗ ਨਹੀਂ ਹੋ ਰਹੀ ਤਾਂ ਹੀ ਇੰਨੀ ਵੱਡੀ ਵਾਰਦਾਤ ਹੋ ਗਈ ਹੈ।
ਤੁਹਾਡੇ ਇਸ ਇਲਾਕੇ 'ਚ ਪੈਟਰੋਲਿੰਗ ਹੁੰਦੀ ਹੈ ਪੁਲਿਸ ਦੀ ਕਿ ਨਹੀਂ? ਕਿਤੇ ਦੇਖਿਆ ਪੁਲਿਸ ਵਾਲੇ ਗਸ਼ਤ ਕਰਦੇ ਇੱਧਰ ਤੁਸੀਂ?
ਮਾਰਨਿੰਗ ਤਾਂ ਹੁੰਦੀ ਆ ਤੇ ਪਰ ਰਾਤ ਨੂੰ ਤਾਂ ਪਤਾ ਨਹੀਂ, ਜੇ ਹੁੰਦੀ ਹੋਵੇ ਫਿਰ ਚੋਰੀ ਹੋਣੀ ਨਹੀਂ ਸੀਗੀ।
ਹਾਂ, ਰਾਤ? ਤੇ ਸੀਸੀਟੀਵੀ ਵਗੈਰਾ ਆਈ ਆ ਕੋਈ?
ਸੀਸੀਟੀਵੀ 'ਚ ਆਏ ਆ ਚੋਰ, ਪਰ ਉਹ ਕੈਮਰੇ ਸਾਰੇ ਉਹਨਾਂ ਨੇ ਪਹਿਲੇ ਲੈ ਗਏ ਨਾਲ ਹੀ।
ਕੈਮਰੇ ਵੀ ਨਾਲ ਹੀ ਲੱਗੇ?
ਹਾਂਜੀ ਹਾਂਜੀ।
ਠੀਕ ਹੈ, ਕਿੰਨੇ ਕੈਮਰੇ ਲੈ ਕੇ ਗਏ ਨਾਲ?
ਇੱਕ ਕੈਮਰਾ ਲੈ ਗਏ, ਦੋ ਲੱਗੇ ਸੀ, ਇੱਕ ਇੱਕ ਡਿਸਕਨੈਕਟ ਕਰ ਦਿੱਤਾ ਤਾ ਉਹਨਾਂ ਨੇ।
ਤੇ ਡਿਸਕਨੈਕਟ ਕਿੱਦਾਂ ਕੀਤਾ ਉਹਨਾਂ ਨੇ?
ਡੰਡਾ ਮਾਰ ਕੇ ਲਾਤਾ ਉਹਨਾਂ ਨੇ ਕੈਮਰਾ।
ਤੇ ਕਿੰਨੇ ਚੋਰ ਨਜ਼ਰ ਆ ਰਹੇ ਆ ਸੀਸੀਟੀਵੀ 'ਚ?
ਸੀਸੀਟੀਵੀ ਤੇ ਇੱਕੋ ਹੀ ਨਜ਼ਰ ਆ ਰਿਹਾ।
ਤੇ ਲਾਈਟਾਂ ਵਗੈਰਾ ਨਹੀਂ ਲੱਗੀਆਂ ਹੋਈਆਂ ਸੀ ਬਾਹਰ?
ਲਾਈਟਾਂ ਲਾਤੀਆਂ ਉਹਨਾਂ ਨੇ।
ਤਾਰਤੀਆਂ ਸੀ?
ਹਾਂਜੀ।
ਤੁਸੀਂ ਦੱਸਦੇ ਹੋ ਕਿ ਨਾਲ ਦੀ ਬਿਲਡਿੰਗ ਦੇ ਕੈਮਰੇ ਵੀ ਉਹ?
ਹਾਂਜੀ, ਨਾਲ ਦੀ ਬਿਲੋ ਬਿਲਡਿੰਗ ਆ, ਉਹਦੇ ਵੀ ਕੈਮਰੇ ਡਾਊਨ ਕੀਤੇ ਤੇ ਉਹਨਾਂ ਨੇ।
ਠੀਕ ਹੈ, ਉਹ ਵੀ ਤੁਹਾਡੇ?
ਪੂਰੀ ਪਲੈਨਿੰਗ ਕਰਕੇ ਆਏ ਦੇ ਆ।
ਠੀਕ ਹੈ।
ਤੇ ਸੀਸੀਟੀਵੀ 'ਚ ਕਿੰਨੇ ਬੰਦੇ ਨਜ਼ਰ ਆ ਰਹੇ ਆ?
ਸੀਸੀਟੀਵੀ 'ਚ ਇੱਕੋ ਹੀ ਆ ਰਿਹਾ ਜੀ, ਜਿਹੜਾ ਕੈਮਰਾ ਡਾਊਨ ਕਰ ਰਿਹਾ।
ਤੇ ਤੁਹਾਡੀ ਸ਼ੋਪ ਤੇ ਕਿੰਨੇ ਬੰਦੇ ਕੰਮ ਕਰਦੇ?
ਸ਼ੋਪ ਤੇ ਚਾਰ ਬੰਦੇ ਜੀ।
ਕਿਸੇ ਤੇ ਕੋਈ ਸ਼ੱਕ ਜਾਂ ਕਿਸੇ ਨਾਲ ਕੋਈ ਲੜਾਈ ਝਗੜਾ ਕਰਕੇ ਚਲੋ ਬਾਹਰ ਕੋਈ ਕੱਢਿਆ ਹੋਵੇ ਕੰਮ ਤੋਂ?
ਨਹੀਂ ਨਹੀਂ ਕੋਈ ਨਹੀਂ ਨਹੀਂ ਕੋਈ ਇੱਦਾਂ ਦਾ ਹੈ ਨਹੀਂ।
ਕਿਸ ਤਰ੍ਹਾਂ ਵੇਖਦੇ ਹੋ ਕਿ Hoshiarpur ਦੇ ਵਿੱਚ ਲਗਾਤਾਰ ਚੋਰੀ ਦੀਆਂ ਘਟਨਾਵਾਂ ਬਹੁਤ ਵੱਧ ਰਹੀਆਂ ਜੀ?
ਇਹ ਤਾਂ ਜੀ ਸਰਕਾਰ ਨੂੰ ਚਾਹੀਦਾ ਵਾ, ਪੁਲਿਸ ਨੂੰ ਚਾਹੀਦਾ ਚੋਰਾਂ ਨੂੰ ਠੱਲ੍ਹ ਪਾਵੇ, ਤੇ ਉਹ ਬਿਲਕੁਲ ਨਹੀਂ ਕਰ ਰਹੇ।
ਪੁਲਿਸ ਤੇ ਫਲੈਗ ਪੁਲਿਸ ਫਲੈਗ ਮਾਰਚ ਵੀ ਕਰਦੀ ਹੈ, ਕਹਿੰਦੇ ਅਸੀਂ ਪਹਿਰੇ ਵੀ ਲਾਉਂਦੇ ਆ, ਗਸ਼ਤ ਵੀ ਵਧਾਉਂਦੇ ਆ, ਪਰ ਚੋਰ।
ਫਲੈਗ ਮਾਰਚ ਤਾਂ ਆਪਣੇ ਲਈ ਕਰਦੀ ਆ, ਲੋਕਾਂ ਲਈ ਹੋਵੇ ਤਾਂ ਕੋਈ ਚੋਰੀਆਂ ਨਾ ਹੋਣ। ਰੋਜ਼ ਹੀ ਨਵੀਂ ਚੋਰੀ ਹੁੰਦੀ ਹੈ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਕਿ ਚੋਰ ਜਲਦੀ ਤੋਂ ਜਲਦੀ ਪਕੜੇ ਜਾਣ।